ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਰਬ ਕੇ ਸੁਤ ਕੋ ਤਿਨ ਤਰਾਸ ਕਹਾਂ ਜੋ ਚਰਨ ਗੁਰੂ ਚਿਤ ਲਾਵਤ ਹੈ। ਰਬ ਕੇ ਸੁਤ ਕੋ ਤਿਨ ਤਰਾਸ ਕਹਾਂ ਜੋ ਚਰਨ ਗੁਰੂ ਚਿਤ ਲਾਵਤ ਹੈ। ਜੋ ਚਰਨ ਗੁਰੂ ਚਿਤ ਲਾਵਤ ਹੈ, ਜੋ ਚਰਨ ਗੁਰੂ ਚਿਤ ਲਾਵਤ ਹੈ। ਜੋ ਚਰਨ ਗੁਰੂ ਚਿਤ ਲਾਵਤ ਹੈ, ਜੋ ਚਰਨ ਗੁਰੂ ਚਿਤ ਲਾਵਤ ਹੈ। ਰਬ ਕੇ ਸੁਤ ਕੋ ਤਿਨ ਤਰਾਸ ਕਹਾਂ ਜੋ ਚਰਨ ਗੁਰੂ ਚਿਤ ਲਾਵਤ ਹੈ। ਰਬ ਕੇ ਸੁਤ ਕੋ ਤਿਨ ਤਰਾਸ ਕਹਾਂ ਜੋ ਚਰਨ ਗੁਰੂ ਚਿਤ ਲਾਵਤ ਹੈ।
ਜੋ ਚਰਨ ਗੁਰੂ ਚਿਤ ਲਾਵਤ ਹੈ, ਜੋ ਚਰਨ ਗੁਰੂ ਚਿਤ ਲਾਵਤ ਹੈ, ਜੋ ਸਤਵੇਂ ਪਾਤਸ਼ਾਹ ਗਰੀਬ ਨਿਵਾਜ ਦੇ ਚਰਨਾਂ ਵਿੱਚ ਕਾਬਲ ਤੋਂ ਆਈ ਸੰਗਤ ਬੇਨਤੀ ਕੀਤੀ, ਗਰੀਬ ਨਵਾਜ ਕਾਬਲ ਚਲੋ। ਗੁਰੂ ਹਰਰਾਏ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਬੇਨਤੀ ਸੁਣੀ, ਪਿਆਰ ਵਿੱਚ ਆ ਗਏ। ਸਾਧ ਸੰਗਤ, ਤੁਹਾਡੀ ਇੱਛਾ ਬੜੀ ਅੱਛੀ ਹੈ, ਬਹੁਤ ਉੱਤਮ ਹੈ। ਜੇ ਗੁਰ ਆਵੇ ਚੱਲ ਕੇ ਧੰਨ ਸਿੱਖ ਦੇ ਭਾਗ। ਅੱਜ ਜਿਵੇਂ ਸਿੱਖ ਦੇ ਘਰ ਕੋਈ ਸਮਾਗਮ ਹੋਵੇ, ਜੇ ਸਿੱਖ ਸਿਦਕ ਵਾਲਾ ਹੈ ਤਾਂ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਲਿਆਵੇਗਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਗੁਰੂ ਨਾਨਕ ਦੀ ਜੋਤ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜਿਸ ਵੇਲੇ ਉਂਗਲੀ ਕੀਤੀ ਭਾਈ ਲਹਿਣੇ ਵੱਲ, ਤਾਂ ਗੁਰੂ ਨਾਨਕ ਦੀ ਜੋਤ ਲਹਿਣੇ ਵਿੱਚ ਨਿਵਾਸ ਕਰ ਗਈ। ਪਰ ਸ਼ਕਲਾਂ ਤਾਂ ਨਹੀਂ ਸਨ ਮਿਲੀਆਂ, ਸ਼ਕਲਾਂ ਤਾਂ ਆਪੋ ਆਪ ਸਨ। ਅਸੀਂ ਸ਼ਕਲਾਂ ਨੂੰ ਪੂਜਿਆ ਹੀ ਨਹੀਂ, ਅਸੀਂ ਤਾਂ ਜੋਤ ਨੂੰ ਪੂਜਿਆ। ਤੇ ਜੋਤ ਉੱਥੇ ਜਿੱਥੇ ਉਂਗਲੀ ਕੀਤੀ ਹੈ। ਇਸੇ ਤਰ੍ਹਾਂ ਜੋਤ ਉਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਹੁਣ ਗੁਰੂ ਗ੍ਰੰਥ ਸਾਹਿਬ ਦਾ ਆਕਾਰ ਹੋਰ ਹੈ, ਸ਼ਕਲ ਹੋਰ ਹੈ, ਪਰ ਕਿਉਂਕਿ ਉਂਗਲੀ ਕੀਤੀ ਹੈ ਇੱਧਰ, ਇਸ ਵਾਸਤੇ ਉਹ ਜੋਤ ਇੱਥੇ ਹੈ। ਅਸੀਂ ਉਸ ਜੋਤ ਦੇ ਉਪਾਸਕ ਹਾਂ, ਅਸੀਂ ਉਸ ਜੋਤ ਨੂੰ ਮੰਨਦੇ ਆਏ। ਲਹਿਣੇ ਦੀ ਸ਼ਕਲ ਨਹੀਂ ਮੰਨੀ, ਅਮਰਦਾਸ ਦੀ ਸ਼ਕਲ ਨਹੀਂ ਵੇਖੀ, ਰਾਮਦਾਸ ਦੀ ਸ਼ਕਲ ਨੂੰ ਅਸੀਂ ਮੁੱਖ ਨਹੀਂ ਰੱਖਿਆ। ਅਸੀਂ ਮੁੱਖ ਕਿਸ ਨੂੰ ਰੱਖਿਆ? ਉਸ ਜੋਤ ਨੂੰ। ਉਹ ਗੁਰੂ ਨਾਨਕ ਦੀ ਜੋਤ ਜਿੱਥੇ ਜਿੱਥੇ ਆਈ, ਅਸਾਂ ਉਸ ਨੂੰ ਗੁਰੂ ਨਾਨਕ ਕਰ ਜਾਤਾ। ਉਹ ਜੋਤ ਗੁਰੂ ਨਾਨਕ ਦੀ ਨਿਰੰਕਾਰੀ ਇਸ ਵੇਲੇ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਜੇ ਕੋਈ ਸਿਦਕ ਭਾਵਨਾ ਭਰੋਸੇ ਨਾਲ ਜਪੇਗਾ ਤਾਂ ਇਹ ਤਾਂ ਬਾਣੀ ਆਪ ਹੀ ਆਖਦੀ ਹੈ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜੈ ਜੈ ਕਾਜ ਕਿਰਤ ਸੇਵਕ ਕੀ। ਕੋਈ ਆਖੇ ਗੁਰੂ ਗ੍ਰੰਥ ਸਾਹਿਬ ਦੇ ਕੋਈ ਪੈਰ ਹਨ ਜਿਹੜਾ ਭੱਜ ਕੇ ਜਾਏਗਾ? ਕੋਈ ਪੈਰਾਂ ਦੀ ਲੋੜ ਹੈ ਗੁਰੂ ਨੂੰ? ਤੇ ਪੈਰਾਂ ਨਾਲ ਭੱਜ ਕੇ ਜਾਏਗਾ। ਮੱਖਣ ਸ਼ਾਹ ਲੁਬਾਣੇ ਨੇ ਕਿੱਥੇ ਸਮੁੰਦਰ ਵਿੱਚ ਬੇਨਤੀ ਕੀਤੀ ਤੇ ਨੌਵੇਂ ਪਾਤਸ਼ਾਹ ਬੈਠੇ ਸਨ ਬਾਬੇ ਬਕਾਲੇ, ਕੋਈ ਪੈਰਾਂ ਨਾਲ ਦੌੜ ਕੇ ਗਏ ਸਨ? ਉਹ ਤਾਂ ਗੁਰੂ ਜਿੱਥੇ ਬੈਠਾ ਹੈ, ਉਹ ਨਿਰੰਕਾਰ ਦੀ ਜੋਤ ਹੈ, ਉਸ ਦਾ ਫੁਰਨਾ ਹੀ ਸਭ ਕੁਝ ਕਰਦਾ।
ਕਦੇ ਲੋਹੇ ਵਿੱਚੋਂ ਵੀ ਕੋਈ ਪੈਦਾ ਹੋਇਆ? ਪਰ ਪ੍ਰਹਿਲਾਦ ਦੀ ਰੱਖਿਆ ਵਾਸਤੇ ਨਰਸਿੰਘ ਭਗਵਾਨ ਨੂੰ ਉਸ ਲੋਹੇ ਦੇ ਥੰਬ ਵਿੱਚੋਂ ਪ੍ਰਗਟ ਹੋਣਾ ਪਿਆ। ਇਹ ਤਾਂ ਮਰਿਆਦਾ ਤਾਂ ਇਹ ਹੈ ਨਾ, ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ, ਮਾਤਾ ਪਿਤਾ ਬਿਨਾ ਕੋਈ ਪੈਦਾ ਹੋ ਹੀ ਨਹੀਂ ਸਕਦਾ। ਪਰ ਜਿਵੇਂ ਉਹਨਾਂ ਨੂੰ ਲੋੜ ਨਾ ਪਈ, ਨਾ ਮਾਤਾ ਦੀ ਨਾ ਪਿਤਾ ਦੀ, ਲੋੜ ਪੈ ਗਈ ਤਤਕਾਲ ਪ੍ਰਗਟ ਹੋਣ ਦੀ, ਤਾਂ ਲੋਹੇ ਦੇ ਵਿੱਚੋਂ ਥੰਬ ਫੋੜ ਪ੍ਰਗਟਿਆ। ਕੋਈ ਪੈਰਾਂ ਨਾਲ ਭੱਜ ਕੇ ਆਇਆ ਸੀ? ਕਿਸੇ ਮਾਤਾ ਪਿਤਾ ਦਾ ਜੰਮਿਆ ਜਾਇਆ ਸੀ? ਨਹੀਂ। ਕਾਰਕ ਲੋਕ ਆਪਣੀ ਇੱਛਾ ਵਿੱਚ ਵਰਤਦੇ ਹਨ। ਉਹਨਾਂ ਦੀ ਇੱਛਾ ਆ ਜਾਵੇ ਤਾਂ ਫਿਰ ਸਿੱਖ ਭਾਵੇਂ ਕਿਤੇ ਬੈਠਾ। ਸਿੱਖ ਨੇ ਅਰਦਾਸ ਕੀਤੀ ਹੈ ਕਿ ਝਟ ਪਹੁੰਚੀ, ਝਟ ਪਹੁੰਚੀ ਕਿ ਕਾਰਜ ਰਾਸ। ਸਾਧ ਸੰਗਤ ਬੋਲੋ ਸ੍ਰੀ। ਤੋ ਕਾਰਜ ਤਾਂ ਉਸ ਜੋਤ ਨੇ ਕਰਨੇ ਹਨ, ਅਸੀਂ ਉਸ ਜੋਤ ਦੇ ਉਪਾਸ਼ਕ ਹਾਂ। ਗੁਰੂ ਹਰਰਾਏ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਵਿੱਚ ਜੋਤ ਗੁਰੂ ਨਾਨਕ ਦੀ। ਸੰਗਤ ਨੇ ਬੇਨਤੀ ਕੀਤੀ, ਗਰੀਬ ਨਵਾਜ ਕਾਬਲ ਚਲੋ, ਸਾਡਾ ਵਸੇਬਾ ਦੂਰ ਦਾ ਹੈ, ਅਸੀਂ ਛੇਤੀ ਛੇਤੀ ਆ ਨਹੀਂ ਸਕਦੇ, ਪਰ ਪਾਤਸ਼ਾਹ ਅੱਖਾਂ ਤਰਸਦੀਆਂ ਰਹਿੰਦੀਆਂ ਹਨ ਤੇਰੇ ਦੀਦਾਰ ਨੂੰ, ਕਿਰਪਾ ਕਰੋ ਸਾਡੇ ਨਾਲ ਚੱਲੋ, ਉਸ ਕਠੋਰ ਧਰਤੀ ਨੂੰ ਵੀ ਭਾਗ ਲਾਓ। ਜੇ ਸਾਨੂੰ ਐਡੀ ਦੂਰ ਸੁੱਟਿਆ ਜੇ ਤਾਂ ਬਾਦਸ਼ਾਹ ਉੱਥੇ ਚਰਨ ਵੀ ਪਾਓ, ਉੱਥੇ ਆਪਣੇ ਨਾਮ ਦਾ ਝੰਡਾ ਝੁਲਾਓ। ਅਤ ਪਿਆਰ ਵੇਖ ਕੇ ਸਿੱਖਾਂ ਦਾ ਸਾਹਿਬ ਬੜੇ ਗਦਗਦ ਹੋਏ, ਪਿਆਰ ਵਿੱਚ ਆਏ, ਕਹਿਣ ਲੱਗੇ ਚੱਲਾਂਗੇ। ਤਾਂ ਸਿੱਖ ਬੜੇ ਖੁਸ਼ ਹੋਏ। ਕਦੋਂ ਚੱਲੋਗੇ? ਭਾਈ ਜਦੋਂ ਆਖੋ। ਬਹੁਤ ਅੱਛਾ। ਕੁਛ ਦਿਨ ਰਹੇ, ਤੁਰਨ ਦੀ ਤਿਆਰੀ ਕੀਤੀ ਤੇ ਕੀਤੀ ਬੇਨਤੀ, ਗਰੀਬ ਨਵਾਜ ਅੱਜ ਫਿਰ ਚੱਲੋ, ਅੱਜ ਸੰਗਤ ਤਿਆਰ ਹੈ ਵਾਪਸ ਜਾਣ ਨੂੰ, ਅੱਜ ਸਾਡੇ ਨਾਲ ਚੱਲੋ। ਕਹਿਣ ਲੱਗੇ ਸਤ ਬਚਨ। ਸਾਹਮਣੇ ਖਲੋਤਾ ਸੀ ਸੇਵਾਦਾਰ ਗੁਰੂ ਕਾ ਸਿੱਖ। ਹਜ਼ੂਰ ਨੇ ਆਵਾਜ਼ ਦਿੱਤੀ, ਭਾਈ ਗੋਂਦਾ। ਜੀ ਪਾਤਸ਼ਾਹ। ਭੱਜ ਕੇ ਆਇਆ, ਮੱਥਾ ਟੇਕੀ ਉਸ। ਗੋਂਦਿਆ, ਸੰਗਤ ਜਾ ਰਹੀ ਹੈ ਕਾਬਲ, ਨਾਲ ਚਲਾ ਜਾ। ਸੰਗਤ ਦਾ ਰੋਣ ਨਿਕਲ ਗਿਆ। ਪਾਤਸ਼ਾਹ ਅਸੀਂ ਤਾਂ ਤੁਹਾਡੀਆਂ ਆਸਾਂ ਲਾਈ ਬੈਠੇ ਸਾਂ, ਤੁਸੀਂ ਬਚਨ ਵੀ ਕੀਤਾ ਸੀ ਚੱਲਾਂਗੇ, ਤੇ ਹੁਣ ਸਿੱਖ ਨੂੰ ਪਏ ਆਖਦੇ ਹੋ ਨਾਲ ਜਾ, ਤੇ ਤੁਸੀਂ ਆਖਣ ਲੱਗੇ ਅਸੀਂ ਆਪਣਾ ਰੂਪ ਕਰਕੇ ਤੁਹਾਡੇ ਨਾਲ ਭੇਜ ਰਹੇ, ਭਾਈ ਗੋਂਦੇ ਨੂੰ ਲੈ ਜਾਓ। ਪਾਤਸ਼ਾਹ ਤੁਸੀਂ ਚੱਲੋ। ਆਖਣ ਲੱਗੇ ਮੇਰਾ ਦਰਸ਼ਨ ਕਰਨਾ ਹੈ ਨਾ, ਜਿਸ ਵੇਲੇ ਸਵੇਰੇ ਆ ਕੇ ਗੋਂਦੇ ਦਾ ਦਰਸ਼ਨ ਕਰੋਗੇ, ਇਹਦੇ ਵਿੱਚ ਤੁਹਾਨੂੰ ਮੇਰਾ ਦਰਸ਼ਨ ਹੋਵੇਗਾ। ਸਤ ਬਚਨ।
ਸਤ ਬਚਨ। ਭਾਈ ਗੋਂਦੇ ਨੂੰ ਨਾਲ ਲੈ ਕੇ ਚਲੇ ਗਏ। ਜਿਸ ਵੇਲੇ ਪਹੁੰਚੇ ਕਾਬਲ, ਤੁਰਨ ਵੇਲੇ ਭਾਈ ਗੋਂਦੇ ਨੇ ਆਖਿਆ, ਗਰੀਬ ਨਵਾਜ, ਸੰਗਤ ਦੇ ਨਾਲ ਪਏ ਭੇਜਦੇ ਹੋ, ਵਰਦਾਨ ਦੇ ਕੇ ਸੰਗਤ ਨੂੰ ਤਾਂ ਤੁਹਾਡਾ ਦਰਸ਼ਨ ਮੇਰੇ ਵਿੱਚ ਹੋ ਜਾਏਗਾ ਤੇ ਮੈਨੂੰ ਤੁਹਾਡਾ ਦਰਸ਼ਨ ਕਿਵੇਂ ਹੋਵੇਗਾ? ਤਾਂ ਕਹਿਣ ਲੱਗੇ, ਗੋਂਦਿਆ, ਜਿਸ ਵੇਲੇ ਇਸ਼ਨਾਨ ਕਰੇਗਾ, ਅੱਗੇ ਆਸਨ ਵਿਛਾਏਗਾ, ਜਪਜੀ ਸਾਹਿਬ ਦਾ ਪਾਠ ਪੜ੍ਹੇਗਾ, ਉਸ ਆਸਨ ਤੇ ਅਸੀਂ ਬੈਠੇ ਹੋਵਾਂਗੇ, ਦੇਖ ਲੈ। ਸਤ ਵਚਨ। ਸੰਗਤ ਸਿੱਖ ਨੂੰ ਨਾਲ ਲਿਜਾ ਰਹੀ ਹੈ, ਸਿੱਖ ਵਰਦਾਨ ਲੈ ਕੇ ਜਾ ਰਹੇ ਹੈ ਪਾਤਸ਼ਾਹ ਕੋਲੋਂ। ਜਿਸ ਵੇਲੇ ਪਹੁੰਚੇ ਕਾਬਲ, ਰਾਤ ਬੀਤੀ, ਭਾਈ ਗੋਂਦੇ ਨੇ ਇਸ਼ਨਾਨ ਕੀਤਾ, ਆਸਨ ਵਿਛਾਇਆ ਅੱਗੇ ਤੇ ਸਨਮੁਖ ਬਹਿ ਕੇ ਲੱਗਾ ਜਪਜੀ ਸਾਹਿਬ ਦਾ ਪਾਠ ਕਰਨ। ਪਹਿਲੇ ਤਾਂ ਅੱਖਾਂ ਬੰਦ ਕਰਕੇ ਪਾਠ ਕਰਦਾ ਰਿਹਾ, ਪਰ ਖਿਆਲ ਆਇਆ, ਹਜ਼ੂਰ ਨੇ ਆਖਿਆ ਸੀ, ਗੋਂਦਿਆ, ਜਿਸ ਵੇਲੇ ਵੇਖੇਗਾ ਅਸੀਂ ਬੈਠੇ ਹੋਵਾਂਗੇ, ਭਲਾ ਵੇਖਾਂ ਤਾਂ ਸਹੀ। ਜਪਜੀ ਦਾ ਪਾਠ ਕਰਦਿਆਂ ਕਰਦਿਆਂ ਭਾਈ ਗੋਂਦੇ ਨੇ ਜਿਸ ਵੇਲੇ ਅੱਖਾਂ ਖੋਲੀਆਂ ਤਾਂ ਕੀ ਤੱਕਿਆ, ਸਾਹਮਣੇ ਗੁਰੂ ਹਰਰਾਏ ਸਾਹਿਬ ਬੈਠੇ, ਸਤਵੇਂ ਪਾਤਸ਼ਾਹ ਵਿਰਾਜ ਰਹੇ। ਚੜ੍ਹ ਗਿਆ ਚੋਖਾ, ਚੋਖਾ ਦਿਨ ਚੜ੍ਹ ਆਇਆ। ਸੰਗਤ ਬਾਹਰ ਪਈ ਉਡੀਕਦੀ ਹੈ, ਭਾਈ ਗੋਂਦੇ ਨੇ ਬੂਹਾ ਨਹੀਂ ਖੋਲਿਆ। ਹੁਣ ਕਿਆ ਕਰੀਏ? ਇਧਰ ਭਾਈ ਗੋਂਦਾ ਚਰਨਾਂ ਨੂੰ ਗਲਵਕੜੀ ਪਾਈ ਬੈਠਾ ਹੈ ਤੇ ਇਧਰ ਕੀਰਤਪੁਰ ਵਿੱਚ ਸਾਹਿਬ ਬੈਠੇ ਸਨ। ਕੀਰਤਨ ਦਾ ਭੋਗ ਪੈ ਚੁੱਕਾ ਤੇ ਹਜ਼ੂਰ ਬੈਠੇ ਹਨ। ਸੰਗਤ ਨੇ ਬੇਨਤੀ ਕੀਤੀ, ਗਰੀਬ ਨਵਾਜ, ਚਲੋ ਜਲ ਪਾਣੀ ਵਰਤੋ, ਸੰਗਤ ਸਾਰੀ ਆਪ ਦੇ ਸੀਤ ਪ੍ਰਸਾਦ ਨੂੰ ਉਡੀਕ ਰਹੀ ਹੈ। ਜਰਾ ਅੱਖਾਂ ਖੋਲੀਆਂ, ਫਿਰ ਬੰਦ ਕਰ ਲਈ। ਜਦ ਬਾਅਦ ਫਿਰ ਬੇਨਤੀ ਹੋਈ, ਗਰੀਬ ਨਵਾਜ, ਜਿਹੜੇ ਬਿਰਧ ਹਨ ਵਿਚਾਰੇ ਔਰ ਜਿਹੜੇ ਬਾਲ ਹਨ ਉਹ ਭੁੱਖੇ, ਆਪ ਕੁਝ ਰਸਨਾ ਦੇ ਨਾਲ ਲਾਓਗੇ ਤਾਂ ਪ੍ਰਸਾਦ ਵਰਤੇਗਾ। ਹਜ਼ੂਰ ਨੇ ਫਿਰ ਥੋੜੇ ਨੇਤਰ ਖੋਲੇ ਤੇ ਮੀਟ ਲਏ। ਤੀਜੀ ਵਾਰੀ ਜਿਸ ਵੇਲੇ ਫਿਰ ਬੇਨਤੀ ਕੀਤੀ ਤਾਂ ਸਾਹਿਬ ਨੇ ਆਖਿਆ, ਕਿਵੇਂ ਉੱਠਾਂ, ਕਾਬਲ ਵਿੱਚ ਭਾਈ ਗੋਂਦਾ ਚਰਨ ਫੜੀ ਬੈਠਾ ਹੈ, ਉੱਠਣ ਨਹੀਂ ਦਿੰਦਾ। ਤੇ ਪਾਤਸ਼ਾਹ ਜੋ ਕੁਝ ਮੰਗਦਾ ਬਖਸ਼ ਦਿਓ, ਚਰਨ ਛੁਡਾ ਲਓ, ਜੋ ਕੁਝ ਮੰਗਦਾ ਦੇ ਦਿਓ। ਆਂਦੇ ਨੇ ਕਈ ਵਾਰੀ ਆਖਿਆ, ਗੋਂਦਿਆ ਮੰਗ ਲੈ, ਚਰਨ ਛੱਡ ਦੇ, ਕੁਛ ਮੰਗ ਲੈ। ਤਾਂ ਕੀ ਮੰਗਦਾ? ਆਖਦਾ ਜੀ ਬਸ ਚਰਨ ਹੀ ਮੰਗਦਾ, ਹੋਰ ਕੁਛ ਨਹੀਂ ਮੰਗਦਾ, ਚਰਨ ਮੰਗਦਾ। ਨਾ ਗੋਂਦਾ ਚਰਨ ਛੱਡੇ ਤੇ ਨਾ ਸਾਹਿਬ ਦੀਵਾਨ ਚ ਉੱਠ। ਦੁਪਹਿਰਾਂ ਹੋ ਗਈਆਂ, ਉਧਰ ਕਾਬਲ ਵਿੱਚ ਸੰਗਤ ਬੜੀ ਵਿਆਕੁਲ, ਖਬਰੇ ਅੰਦਰ ਕੀ ਹੈ, ਸੁੱਖ ਹੋਵੇ ਸਹੀ। ਰਾਤੀ ਚੰਗੇ ਭਲੇ ਭਾਈ ਸਾਹਿਬ ਸੁੱਤੇ ਹਨ, ਅੰਦਰੋਂ ਬੂਹਾ ਬੰਦ ਕਰਕੇ ਤੇ ਹੁਣ ਬੂਹਾ ਨਹੀਂ ਖੁੱਲਦਾ। ਆਵਾਜ਼ਾਂ ਦਿੱਤੀਆਂ ਨੇ, ਕੋਈ ਜਵਾਬ ਨਹੀਂ। ਤਾਂ ਸੰਗਤ ਨੇ ਬੂਹਾ ਤੋੜਿਆ, ਦਰਵਾਜ਼ਾ ਤੋੜਿਆ ਤੇ ਅੰਦਰ ਜਾ ਕੇ ਕੀ ਡਿੱਠਾ, ਆਸਣ ਦੇ ਉੱਤੇ ਭਾਈ ਗੋਂਦੇ ਦਾ ਸੀਸ ਹੈ।
ਤੇ ਸਾਵਣ ਭਾਦੋ ਦੀ ਝੜੀ ਲੱਗ ਰਹੀ ਹੈ। ਨਹੀਂ ਗਰੀਬ ਨਵਾਜ, ਮੈਂ ਚਰਨ ਮੰਗਦਾ, ਚਰਨ ਨਾ ਛਾਡਿਓ ਸਰੀਰ ਗਲ ਜਾਏ। ਸੰਗਤ ਨੇ ਸੋਚਿਆ, ਅਚਰਜ ਹੈ, ਬੇਹੋਸ਼ੀ ਵਿੱਚ ਬੋਲੀ ਜਾਂਦੇ ਹਨ। ਦੇਖੋ ਬਈ, ਕੋਈ ਬੁਖਾਰ ਤਾਂ ਨਹੀਂ, ਕੋਈ ਤਾਪ ਤਾਂ ਨਹੀਂ, ਕੋਈ ਸਰੀਰ ਵਿੱਚ ਹੋਰ ਖੇਚਲ ਤਾਂ ਨਹੀਂ। ਤਾਂ ਸੰਗਤ ਨੇ ਫੜ ਕੇ ਦੋਵਾਂ ਮੋਢਿਆਂ ਤੋਂ ਜਿਸ ਵੇਲੇ ਉਠਾਇਆ, ਭਾਈ ਗੋਂਦੇ ਨੂੰ ਸੁਰਤ ਆਈ ਤੇ ਉਧਰ ਚਰਨ ਛੁੱਟ ਗਏ। ਇਧਰ ਕੀਰਤਪੁਰ ਵਿੱਚ ਸਾਹਿਬ ਉੱਠੇ, ਜਾ ਕੇ ਜਲ ਪਾਣੀ ਵਰਤਿਆ। ਆਖਿਆ, ਕਈਆਂ ਦੇ ਮਨਾਂ ਵਿੱਚ ਸੰਸਾ ਰਹਿ ਗਿਆ ਸੀ ਬਈ ਕਿੱਥੇ ਕਾਬਲ ਤੇ ਕਿੱਥੇ ਕੀਰਤਪੁਰ, ਬਈ ਆਹ ਦਿਨ ਤੇ ਸਮਾਂ ਲਿਖ ਲਓ, ਜਦ ਗੋਂਦਾ ਆਵੇ ਤਸੱਲੀ ਕਰ ਲੈਣੀ। ਤੇ ਜਿਸ ਵੇਲੇ ਉਧਰ ਭਾਈ ਗੋਂਦੇ ਨੂੰ ਸੰਗਤ ਨੇ ਚੁੱਕਿਆ ਤਾਂ ਭਾਈ ਗੋਂਦੇ ਦੀ ਸੁਰਤ ਆਈ ਤੇ ਆਖਿਆ, ਸਾਧ ਸੰਗਤ, ਕਿਉਂ ਵਿਛੋੜਿਆ ਜੇ ਚਰਨਾਂ ਨਾਲੋਂ, ਚਰਨਾਂ ਨਾਲੋਂ ਕਿਉਂ ਵਿਛੋੜਿਆ ਜੀ? ਗੁਰੂ ਹਰਰਾਏ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਬੈਠੇ ਸਨ, ਮੈਂ ਚਰਨਾਂ ਨੂੰ ਗਲਵੱਕੜੀ ਪਾਈ ਬੈਠਾ ਸਾਂ। ਆ ਤੁਸੀਂ ਦਰਵਾਜ਼ਾ ਤੋੜ ਕੇ ਅੰਦਰ ਆਏ ਤੇ ਮੈਨੂੰ ਚੁੱਕਿਆ, ਮੇਰੀ ਸੁਰਤ ਗਈ ਪਿਛਾਂ ਪਰਤੀ ਤੇ ਉਧਰ ਸਾਹਿਬ ਅਲੋਪ ਹੋ ਗਏ। ਸਾਧ ਸੰਗਤ, ਇਹ ਹਨ ਚਰਨ ਗੁਰੂ ਨਾਨਕ ਦੇ ਔਰ ਇਹ ਹਨ ਸਿੱਖ ਗੁਰੂ ਨਾਨਕ ਦੇ ਚਰਨਾਂ ਦੇ ਉਪਾਸ਼ਕ। ਇਹ ਇਤਿਹਾਸ ਇਸੇ ਵਾਸਤੇ ਵਾਚਦੇ ਹਾਂ ਕਿ ਖਬਰੇ ਕਦੇ ਕੋਈ ਸਾਡੀ ਵੀ ਤਾਰੀਖ ਲੱਗੀ ਹੋਵੇ, ਸਾਡਾ ਵੀ ਕੋਈ ਦਿਨ ਐਸਾ ਮਿੱਥਿਆ ਹੋਇਆ ਹੋਵੇ, ਕੋਈ ਦਿਨ ਸੁਭਾਗਾ ਸਾਡੀ ਹਯਾਤੀ ਵਿੱਚ ਵੀ ਆਉਣ ਵਾਲਾ ਹੋਵੇ ਕਿ ਕੁਝ ਸੁਣਦਿਆਂ ਪੜ੍ਹਦਿਆਂ ਕੁਝ ਪ੍ਰਸਾਦ ਸਾਨੂੰ ਵੀ ਮਿਲ ਜਾਏ, ਗੁਰੂ ਕੇ ਚਰਨ ਸਾਨੂੰ ਵੀ ਮਿੱਠੇ ਮਿੱਠੇ ਲੱਗਣ ਲੱਗ ਜਾਣ। ਉਚਾਰਨ ਕਰੋ ਸ੍ਰੀ ਵਾਹਿਗੁਰੂ। ਮਾਈ ਚਰਨ ਗੁਰ ਮੀਠੇ, ਇਹ ਬੜੇ ਮਿੱਠੇ ਜੀ। ਸਵੇਰੇ ਉੱਠਿਆ ਕਰੋ, ਇਸ਼ਨਾਨ ਕਰਿਆ ਕਰੋ, ਜਪਜੀ ਸਾਹਿਬ ਦਾ ਪਾਠ ਪੜ੍ਹਦੇ ਆ ਧਿਆਨ ਧਰ ਲਿਆ ਗੁਰੂ ਨਾਨਕ ਦੇ ਚਰਨਾਂ ਦਾ, ਜੈਸਾ ਵੀ ਧਰ ਲਓ, ਇਹ ਬੁੱਤ ਪ੍ਰਸਤੀ ਨਹੀਂ। ਜੈਸਾ ਧਿਆਨ ਧਰ ਲਓ, ਗੁਰੂ ਨਾਨਕ ਨੂੰ ਜੈਸਾ ਬਣਾ ਕੇ ਆਖੋ ਸਾਹਮਣੇ ਆ, ਉਹ ਉਸੇ ਰੰਗ ਵਿੱਚ ਆਏਗਾ। ਇਹ ਉਹਦਾ ਬਿਰਦ ਹੈ। ਅਸੀਂ ਹੁਣ ਪਹਿਲਾਂ ਇਹ ਪਰਖੀਏ ਵੀ ਅਸਲ ਕਿਹੋ ਜਿਹਾ ਸੀ, ਉਹ ਤੂੰ ਕੈਸਾ ਮਨ ਵਿੱਚ ਧਰ ਲੈ। ਸਤਿਗੁਰੂ ਨੂੰ ਜਿਹੋ ਜਿਹਾ ਕੋਈ ਕਰ ਜਾਣੇ ਤਿਹੋ ਜਿਹਾ ਹੋਏ। ਪਰ ਲੋੜ ਪਿਆਰ ਦੀ ਹੈ, ਲੋੜ ਹੈ ਪ੍ਰੇਮ ਦੀ। ਪ੍ਰੇਮ ਨਾਲ ਅੰਮ੍ਰਿਤ ਵੇਲੇ ਉੱਠੋ, ਸਵੇਰੇ ਉੱਠੋ। ਸੂਰਜ ਚੜ੍ਹੇ ਉੱਠਿਆ ਨਾ ਉੱਠਿਆ ਬਰਾਬਰ ਹੈ। ਜੇ ਸੂਰਜ ਚੜ੍ਹ ਆਇਆ ਤਾਂ ਕਾਹਦਾ ਉੱਠਿਆ, ਹੁਣ ਸੁੱਤਾ ਰਹੋ ਸਾਰਾ ਦਿਨ। ਹੁਣ ਤਾਂ ਆਪਣੇ ਕੰਮਾਂ ਵਾਸਤੇ ਉੱਠਣਾ ਹੀ ਨਾ, ਪਰ ਗੁਰੂ ਵਾਸਤੇ ਉੱਠੇ ਤਾਂ ਜਾਣੀਏ। ਉਹ ਉੱਠਣਾ ਹੈ ਅੰਮ੍ਰਿਤ ਵੇਲੇ, ਸੂਰਜ ਤੋਂ ਪਹਿਲਾਂ ਇਸ਼ਨਾਨ ਕਰਕੇ, ਜਪਜੀ ਸਾਹਿਬ ਦਾ ਪਾਠ ਕਰਕੇ, ਗੁਰੂ ਦੇ ਚਰਨਾਂ ਦਾ ਧਿਆਨ ਧਰ ਕੇ ਫਿਰ ਝਟਕ ਸੰਗਤ ਵਿੱਚ ਆ ਬਹੋ। ਸੰਗਤ ਵਿੱਚ ਆ ਬਹੋ। ਉਹ ਜਿਹੜੇ ਤੂੰ ਪੂਰਨੇ ਪਾਏ ਨਾ ਘਰ, ਉਹ ਇੱਥੇ ਤੈਨੂੰ ਸਾਖਿਆਤਕਾਰ ਹੋ ਜਾਣਗੇ, ਉਹ ਉਘੜ ਆਉਣਗੇ, ਉਹ ਧੁੰਦਲੇ ਖਾਕੇ ਤੇਰੇ ਅੱਗੇ ਪ੍ਰਤੱਖ ਬਣ ਖੜੋਣਗੇ।
ਫਿਰ ਤੇਰੀ ਰਸਨਾ ਨਹੀਂ ਗਾਏਗੀ, ਤੇਰਾ ਲੂੰ ਲੂੰ ਗਾਏਗਾ।
ਰਬ ਕੇ ਸੁਤ ਕੋ ਤਿਨ ਤਰਾਸ ਕਹਾਂ, ਜੋ ਚਰਨ ਗੁਰੂ ਚਿਤ ਲਾਵਤ ਹੈ। ਰਬ ਕੇ ਸੁਤ ਕੋ ਤਿਨ ਤਰਾਸ ਕਹਾਂ, ਜੋ ਚਰਨ ਗੁਰੂ ਚਿਤ ਲਾਵਤ ਹੈ।
ਜੋ ਚਰਨ ਗੁਰੂ ਚਿਤ ਲਾਵਤ ਹੈ, ਜੋ ਚਰਨ ਗੁਰੂ ਚਿਤ ਲਾਵਤ ਹੈ। ਜੋ ਚਰਨ ਗੁਰੂ ਚਿਤ ਲਾਵਤ ਹੈ, ਚਰਨ ਗੁਰੂ ਚਿਤ ਲਾਵਤ ਹੈ। ਰਬ ਕੇ ਸੁਤ ਕੋ ਤਿਨ ਤਰਾਸ ਕਹਾਂ, ਜੋ ਚਰਨ ਗੁਰੂ ਚਿਤ ਲਾਵਤ ਹੈ। ਰਬ ਕੇ ਸੁਤ ਕੋ ਤਿਨ ਤਰਾਸ ਕਹਾਂ, ਚਰਨ ਗੁਰੂ ਚਿਤ ਲਾਵਤ ਹੈ। ਤਰਾਸ ਕਹਾਂ, ਚਰਨ ਗੁਰੂ ਚਿਤ ਲਾਵਤ ਹੈ। ਰਬ ਕੇ ਸੁਤ ਕੋ ਤਿਨ ਤਰਾਸ ਕਹਾਂ, ਚਰਨ ਗੁਰੂ ਚਿਤ ਲਾਵਤ ਹੈ।
ਗੁਰੂ ਕੀ ਸੰਗਤ ਆਖੋ ਸ੍ਰੀ ਵਾਹਿਗੁਰੂ। ਧੰਨ ਮੇਰਾ ਸੱਚਾ ਪਾਤਸ਼ਾਹ, ਜਿਸ ਦੀ ਕਿਰਪਾ ਨਾਲ ਇਹ ਸਮਾਗਮ ਸਜ ਰਿਹਾ। ਔਰ ਧੰਨ ਮੇਰੇ ਪਾਤਸ਼ਾਹ ਦੇ ਸਿੱਖ ਪਿਆਰੇ ਸਿਦਕ ਵਾਲੇ, ਜਿੱਥੇ ਜਿੱਥੇ ਜਿਹਨੇ ਸੁਣਿਆ ਭਜਦਾ ਆਇਆ। ਇਹ ਘੜੀ ਸਫਲ ਘੜੀ, ਯਾਦਗਾਰੀ ਘੜੀ। ਕੋਈ ਕੋਈ ਸਮਾਂ ਯਾਦਗਾਰੀ ਹੁੰਦਾ ਹੈ ਜ਼ਿੰਦਗੀ ਦਾ। ਜ਼ਿੰਦਗੀ ਤਾਂ ਗੁਜ਼ਰ ਜਾਂਦੀ ਹੈ, ਪਰ ਉਹ ਯਾਦਗਾਰ ਅੱਖਾਂ ਦੇ ਸਾਹਮਣੇ ਸਦਾ ਰਹਿੰਦੀ। ਇਹ ਸਮਾਂ ਯਾਦਗਾਰੀ ਹੈ। ਗੁਰੂ ਕਿਰਪਾ ਕਰੇ ਤੁਹਾਨੂੰ ਤੇ ਮੈਨੂੰ ਇਸ ਸਮੇਂ ਦਾ ਫਲ ਇਹ ਪ੍ਰਾਪਤ ਹੋਵੇ ਕਿ ਸਾਡੀ ਗੁਰੂ ਨਾਲ, ਸੰਗਤ ਨਾਲ, ਕੀਰਤਨ ਨਾਲ ਬਣ ਆਵੇ। ਹੁਣ ਕੀਰਤਨ ਸਮਾਪਤੀ, ਭੁੱਲਾਂ ਚੁੱਕਾਂ ਬਖਸ਼ਣੀਆਂ।